SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਦਿੱਲੀ ਦੀ ਕਰਦੇ ਹਾਂ ਜੀ। ਵੋਟਾਂ ਪੈ ਗਈਆਂ ਨੇ, ਪਰ ਐਗਜ਼ਿਟ ਪੋਲ ਜੋ ਕਹਿ ਰਿਹਾ ਹੈ, ਕਹਿੰਦੇ ਗਿਆਰਾਂ ਚੋਂ ਨੌ ਐਗਜ਼ਿਟ ਪੋਲ ਜਿਹੜੇ ਨੇ ਉਹਨਾਂ ਦਾ ਇਹ ਦਾਅਵਾ ਹੈ ਕਿ ਭਾਜਪਾ ਦਿੱਲੀ ਦੇ ਵਿੱਚ ਬਹੁਮਤ ਹਾਸਲ ਕਰੂਗੀ।
ਦੇਖੋ ਜੀ, ਗੱਲ ਇਹ ਕਿ ਪਰਸੋਂ ਨਤੀਜੇ ਆ ਜਾਣੇ ਆ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਛੇ ਤਰੀਕ ਆ ਤੇ ਅੱਠ ਤਰੀਕ ਨੂੰ ਯਾਨੀ ਕਿ ਪਰਸੋਂ ਨਤੀਜੇ ਆ ਜਾਣੇ ਆ ਤੇ ਪਰਸੋਂ ਤੱਕ ਛੇ ਸੌ ਨੜਿਨਵੇਂ ਐਮ ਐਲ ਏ ਦਿੱਲੀ ਦੇ, ਕਿਉਂਕਿ ਛੇ ਸੌ ਨੜਿਨਵੇਂ ਜਾਣੇ ਚੋਣ ਮੈਦਾਨ 'ਚ ਸੀ ਜਿਨ੍ਹਾਂ ਦੀ ਲੰਘੇ ਕੱਲ੍ਹ VOTING ਮਸ਼ੀਨਾਂ ਦੇ ਵਿੱਚ ਕਿਸਮਤ ਕੈਦ ਹੋਈ ਆ। ਤੇ ਉਦੋਂ ਤੱਕ ਪਰਸੋਂ ਤੱਕ ਯਾਨੀ ਕਿ ਅੱਠ ਤਰੀਕ ਤੱਕ ਜੋ ਮਰਜ਼ੀ ਕਹੀ ਜਾਓ, ਕਿਸੇ ਨੂੰ ਕੋਈ ਰੋਕ ਨਹੀਂ, ਕਿਸੇ ਨੂੰ ਕੋਈ ਟੋਕ ਨਹੀਂ, ਸਾਰੇ ਹੀ ਜਿੱਤੇ ਆ, ਸਾਰੇ ਦੇ ਸਾਰੇ, ਭਾਵੇਂ ਕੋਈ ਆਜ਼ਾਦ ਆ ਤੇ ਭਾਵੇਂ ਕੋਈ ਛੋਟੀ ਵੱਡੀ ਪਾਰਟੀ ਦਾ। ਪਰ ਇਹਨਾਂ ਦੇ ਵਿੱਚੋਂ ਛੇ ਸੌ ਨੜਿਨਵੇਂ ਦੇ ਵਿੱਚੋਂ ਸੱਤਰ ਕਿਹੜੇ ਜਿੱਤਣਗੇ ਇਹ ਹੁਣ ਭਾਈ ਅੱਠ ਤਰੀਕ ਨੂੰ ਦੁਪਹਿਰ ਤੱਕ ਪਤਾ ਲੱਗਣਾ। ਸਵੇਰੇ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ ਤੇ ਉਦੋਂ ਵੋਟਾਂ ਦੀ ਗਿਣਤੀ ਦਾ ਕੰਮ ਚੱਲੀ ਜਾਂਦਾ ਹੋਊਗਾ ਤੇ ਕੁਝ ਘੰਟਿਆਂ ਤੱਕ ਇਹ ਪਤਾ ਲੱਗ ਜੂ ਵੀ ਸਰਕਾਰ ਕਿਹਦੀ ਬਣੀ ਆ, ਬੀਜੇਪੀ ਦੀ ਬਣੀ ਆ ਜਾਂ ਆਮ ਆਦਮੀ ਪਾਰਟੀ ਦੀ ਬਣੀ ਆ। ਹਰ ਵਾਰ ਹੀ ਜਦੋਂ ਵੋਟਾਂ ਪੈ ਜਾਂਦੀਆਂ ਕਿਸੇ ਵੀ ਸੂਬੇ ਦੇ ਵਿੱਚ, ਨਾਲ ਦੀ ਨਾਲ ਐਗਜ਼ਿਟ ਪੋਲ ਦੇ ਨਤੀਜੇ ਆਉਂਦੇ ਹੁੰਦੇ ਆ। ਕੱਲ੍ਹ ਗਿਆਰਾਂ ਐਗਜ਼ਿਟ ਪੋਲ ਦੇ ਨਤੀਜੇ ਮੈਂ ਦੇਖੇ ਆ, ਉਹਨਾਂ ਗਿਆਰਾਂ ਦੇ ਵਿੱਚੋਂ ਨੌ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਰਹੀ ਆ ਤੇ ਦੋ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਆ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਕਿ ਹਰ ਵਾਰ ਹੀ ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਆਮ ਆਦਮੀ ਪਾਰਟੀ ਹਾਰ ਰਹੀ ਆ, ਹੋਰ ਧਿਰਾਂ ਜਿੱਤ ਰਹੀਆਂ, ਪਰ ਹਰ ਵਾਰ ਅਸੀਂ ਜਿੱਤਦੇ ਆ। ਤੇ ਐਗਜ਼ਿਟ ਪੋਲ ਦੇ ਨਤੀਜੇ ਉਹ ਕਹਿੰਦੇ ਵੀ ਹਰ ਵਾਰ ਹੀ ਗਲਤ ਸਾਬਤ ਹੁੰਦੇ ਤੇ ਐਤਕੀ ਵੀ ਗਲਤ ਸਾਬਤ ਹੋਣਗੇ। ਆਪਾਂ ਨੂੰ ਇਹ ਪਤਾ ਨਹੀਂ ਵੀ ਭਾਈ ਐਤਕੀ ਵੀ ਗਲਤ ਸਾਬਤ ਹੋਣਗੇ ਕਿ ਨਹੀਂ ਹੋਣਗੇ, ਪਰ ਇੰਨੀ ਗੱਲ ਜ਼ਰੂਰ ਆ ਵੀ ਕਿਸੇ ਵੀ ਐਗਜ਼ਿਟ ਪੋਲ ਦੇ ਨਤੀਜੇ ਦੇ ਵਿੱਚ ਇਹ ਨਹੀਂ ਗੱਲ ਕਹੀ ਗਈ ਕਿ ਕਾਂਗਰਸ ਨੂੰ ਪੰਜ ਸੀਟਾਂ ਵੀ ਮਿਲਦੀਆਂ। ਕਿਸੇ ਵੀ ਥਾਂ ਤੇ ਇਹ ਗੱਲ ਨਹੀਂ ਕਹੀ ਗਈ ਕਿ ਕਾਂਗਰਸ ਨੂੰ ਪੰਜ ਸੀਟਾਂ ਮਿਲਣਗੀਆਂ, ਤਿੰਨ ਸੀਟਾਂ ਮਿਲਣਗੀਆਂ, ਚਾਰ ਸੀਟਾਂ ਮਿਲਣਗੀਆਂ, ਯਾਨੀ ਕਿ ਕਾਂਗਰਸ ਆਪਦੇ ਸਟੈਂਡ ਤੇ ਪਹਿਲਾਂ ਵਾਂਗੂ ਖੜੀ ਆ। ਜ਼ੀਰੋ ਹੀ ਪਹਿਲਾਂ ਰਹਿੰਦੀ ਹੁੰਦੀ ਆ ਤੇ ਜ਼ੀਰੋ ਤੋਂ ਲੈ ਕੇ ਇੱਕ ਜਾਂ ਜ਼ੀਰੋ ਤੋਂ ਲੈ ਕੇ ਦੋ ਸੀਟਾਂ ਹੀ ਹਰ ਥਾਂ ਤੇ ਦੱਸੀਆਂ ਗਈਆਂ ਉਹਦੇ ਬਾਰੇ, ਹਾਲ ਉਹਦਾ ਇੰਨਾ ਮਾੜਾ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਕੱਲ੍ਹ ਵੋਟਾਂ ਕਿੰਨੀਆਂ ਪਈਆਂ। ਅਠਵੰਜਾ ਫੀਸਦੀ ਤੋਂ ਵੱਧ ਵੋਟਾਂ ਕੱਲ੍ਹ ਦਿੱਲੀ ਦੇ ਵਿੱਚ ਪੋਲ ਹੋਈਆਂ। ਕੁਝ ਕੁ ਥਾਵਾਂ ਦੇ ਉੱਤੇ, ਇੱਕੜ ਦੁੱਕੜ ਥਾਵਾਂ ਦੇ ਉੱਤੇ ਤੇ ਪਤਾ ਲੱਗਾ ਜੀ ਕਿ ਸਭ ਤੋਂ ਵੱਧ ਵੋਟਾਂ ਜਿਹੜੀਆਂ ਪੋਲ ਹੋਈਆਂ ਤਰੇਹਠ ਚੌਂਹਠ ਪਰਸੈਂਟ ਵੀ ਆ, ਕੁਝ ਕੁ ਥਾਵਾਂ ਦੇ ਉੱਤੇ ਤਰਵੰਜਾ ਚੁਰੰਜਾ ਵੀ ਆ।
ਪਰ ਲੰਘੇ ਕੱਲ੍ਹ ਕੁਝ ਕੁ ਥਾਵਾਂ ਦੇ ਉੱਤੇ ਪਤਾ ਲੱਗਾ ਵੀ ਮਾੜਾ ਮੋਟਾ ਧੱਕਾ ਮੁੱਕੀ ਵੀ ਚੱਲਿਆ ਤੇ ਬਹੁਤੀਆਂ ਥਾਵਾਂ ਦੇ ਉੱਤੇ ਕੰਮ ਵਧੀਆ ਤਰੀਕੇ ਨਾਲ ਠੀਕ ਠਾਕ ਚੱਲਿਆ। ਵੋਟਾਂ ਘੱਟ ਪੋਲ ਹੋਈਆਂ। ਇਹ ਘੱਟ ਵੋਟਾਂ ਪੋਲ ਹੋਣ ਦਾ ਮਤਲਬ ਕੀ ਆ, ਇਹ ਹੁਣ ਸਮਾਂ ਦੱਸੂਗਾ। ਆਮ ਤੌਰ ਦੇ ਉੱਤੇ ਜਦੋਂ ਵੋਟਾਂ ਘੱਟ ਪੋਲ ਹੋਣ, ਇਹਦਾ ਮਤਲਬ ਇਹ ਹੁੰਦਾ ਵੀ ਭਾਈ ਸਰਕਾਰ ਜਿਹੜੀ ਸੱਤਾਧਾਰੀ ਧਿਰ ਆ ਉਹਦੇ ਤੋਂ ਲੋਕ ਅਸੰਤੁਸ਼ਟ ਹੈ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਆਮ ਆਦਮੀ ਪਾਰਟੀ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ ਜਿਹੜਾ ਉਹ ਵੀ ਹੋ ਸਕਦੀ ਹੈ। ਪਰ ਗੱਲ ਇਹ ਵੀ ਹੈ ਕਿ ਬੀਜੇਪੀ ਦਾ ਵੀ ਕੋਈ ਬਹੁਤ ਵੱਡਾ ਹੈ ਨੀ ਗਾ ਆਧਾਰ। ਦੇਖਦੇ ਭਾਈ ਕੀ ਬਣਦਾ। ਪਰ ਜਿਹੜੀ ਵੀ ਪਾਰਟੀ ਜਿੱਤੀ, ਜੇ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਜਿੱਤ ਗਈ, ਚੌਥੀ ਵਾਰ ਉਹਨਾਂ ਦੀ ਸਰਕਾਰ ਬਣ ਗਈ, ਤਾਂ ਇਹਨਾਂ ਨੂੰ Punjab ਦੇ ਵਿੱਚ ਵੀ ਬਹੁਤ ਉਤਸ਼ਾਹ ਮਿਲੂਗਾ। ਕਿਉਂਕਿ ਸਾਡੇ ਪੰਜਾਬੀਆਂ ਦੀ ਇੱਕ ਆਦਤ ਆ, ਅਸੀਂ ਰਾਏ ਬਣਾ ਦਿੰਦੇ ਹੁੰਦੇ ਉਵੇਂ ਜਿਵੇਂ ਜੇ ਕਿਸੇ ਪਾਸੇ ਕੋਈ ਗੱਲ ਚੱਲਦੀ ਹੋਵੇ ਨਾ, ਅਸੀਂ ਉਹੋ ਜਿਹੀ ਰਾਏ ਬਣਾਉਣ ਲੱਗ ਜਾਂਦੇ ਹੁੰਦੇ ਆ। ਜੇ ਮੰਨ ਲਓ ਦੋ ਤਿੰਨ Punjabi ਫਿਲਮਾਂ ਇਕੱਠੀਆਂ ਚੱਲ ਜਾਣ ਤਾਂ ਤੀਜੀ ਚੌਥੀ ਥਾਂ ਜਿਹੜੀ ਫਿਲਮ ਆ ਉਹ ਐਵੇਂ ਹੀ ਚਲਾ ਦਿੰਦੇ ਹੁੰਦੇ ਆ, ਲੈ ਵੀ ਹੁਣ ਫਿਲਮਾਂ ਵਧੀਆ ਆਉਣ ਲੱਗ ਪਈਆਂ, ਹੁਣ ਬੜਾ ਕੰਮ ਖਿੱਚਦੇ ਆ। ਉਹ ਭਾਵੇਂ ਖੇਹ ਸਵਾਹੀ ਹੋਵੇ ਉਹ ਤੀਜੀ ਚੌਥੀ, ਪਰ ਅਸੀਂ ਸਾਰੇ ਜਣੇ ਉਹਨਾਂ ਫਿਲਮਾਂ ਤੋਂ ਆਸ ਕਰਨ ਲੱਗ ਜਾਂਦੇ ਆ। ਉਸੇ ਤਰੀਕੇ ਦੇ ਨਾਲ ਹੀ ਆ ਵੀ ਜੇ ਮੰਨ ਲਓ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਤਾਂ ਫੇਰ ਹੋ ਸਕਦਾ ਵੀ ਭਾਈ Punjab ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਬੜ੍ਹਕਾਂ ਮਾਰਨ ਵੀ ਅਸੀਂ ਤਾਂ ਭਾਈ ਦਿੱਲੀ ਦੇ ਵਿੱਚ ਇੰਨੇ ਵਿਰੋਧ ਦੇ ਬਾਵਜੂਦ ਵੀ ਝੰਡੇ ਗੱਡਤੇ ਆ ਤੇ ਦੇਖੋ ਅਸੀਂ ਕੋਈ ਪਰਵਾਹ ਨਹੀਂ ਕਰਦੇ, Punjab 'ਚ ਵੀ ਸਾਡੀ ਤੂਤੀ ਬੋਲਦੀ ਆ। ਤੇ ਉਸ ਤੋਂ ਬੜੀ ਗੱਲ ਆ ਵੀ ਜੇ ਮੰਨ ਲਓ ਬੀਜੇਪੀ ਦੀ ਸਰਕਾਰ ਬਣ ਗਈ ਤਾਂ Punjab ਦੇ ਵਿੱਚ ਵੀ ਹੁਲਾਰਾ ਮਿਲੂਗਾ ਬੀਜੇਪੀ ਨੂੰ। ਬੀਜੇਪੀ ਨੇ Punjab ਦੇ ਵਿੱਚ ਵੀ ਪੈਰ ਪੱਕੇ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਹੈ। ਬੀਜੇਪੀ ਨੇ Punjab ਦੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆ ਵੀ ਭਾਈ ਜੋ ਮਰਜ਼ੀ ਕਹੀ ਚੱਲੋ, ਪਰ ਡਬਲ ਇੰਜਨ ਦੀ ਸਰਕਾਰ ਨਾਲ ਹੀ ਕੰਮ ਚੱਲਣੇ ਆ। ਜੇ ਕੇਂਦਰ 'ਚ ਵੀ ਸਾਡੀ ਹੋਊਗੀ ਸਰਕਾਰ ਤੇ ਸੂਬੇ 'ਚ ਵੀ ਸਾਡੀ ਹੋਊਗੀ, ਮਸਲੇ ਤਾਂ ਹੱਲ ਹੋਣੇ ਆ। ਸੋ ਗੱਲ ਇਹ ਜੀ ਕਿ ਇਹਦਾ ਅਸਰ ਸੌ ਪਰਸੈਂਟ ਆ ਜਿਹੜਾ ਉਹ Punjab ਦੇ ਲੋਕਾਂ ਦੀ ਸਾਈਕੀ ਦੇ ਉੱਤੇ ਪਊਗਾ, ਇਸ ਗੱਲ ਦਾ ਮੈਨੂੰ ਯਕੀਨ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਵੀ ਇਹਨਾਂ ਗੱਲਾਂ ਨੇ ਸਾਈਕੀ ਤੇ ਅਸਰ ਤਾਂ ਜ਼ਰੂਰ ਪਾਉਣਾ ਹੈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਜਿਹੜਾ America ਤੋਂ ਜਹਾਜ਼ amritsar ਪਹੁੰਚਿਆ ਉਹਦੇ ਬਾਬਤ ਤੀਹ ਦੇ ਕਰੀਬ Punjabi ਕਹਿੰਦੇ ਘਰੋਂ ਘਰੀ ਛੱਡ ਦਿੱਤੇ ਨੇ ਜੀ।
ਹਾਂ ਬਿਲਕੁਲ ਜੀ, ਗੱਲ ਇਹ ਆ ਵੀ ਕੱਲ੍ਹ ਇੱਕ ਸੌ ਤੇ ਚਾਰ ਜਣੇ ਆਏ ਆ, ਇੱਕ ਸੌ ਚਾਰ ਜਣੇ ਇਹ ਅਮਰੀਕਾ ਦੇ ਸੀ ਸੈਵਨਟੀਨ ਜਹਾਜ਼ ਦੇ ਵਿੱਚ ਆਏ ਆ ਤੇ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਹਾਜ਼ ਆਇਆ। ਇਹ ਜਹਾਜ਼ ਫੌਜੀ ਜਹਾਜ਼ ਕਿਉਂ ਭੇਜਿਆ ਤੇ ਹੱਥਕੜੀਆਂ ਲਾ ਕੇ ਤੇ ਬੇੜੀਆਂ ਪੈਰਾਂ ਦੇ ਵਿੱਚ ਪਾ ਕੇ ਇਹ ਮੁੰਡੇ ਕਿਉਂ ਲਿਆਂਦੇ ਆ ਇੱਕ ਸੌ ਚਾਰ ਜਣੇ amritsar ਦੇ ਵਿੱਚ? ਇਹ ਹੁਣ ਇੱਕ ਬਹੁਤ ਵੱਡਾ ਸਵਾਲ ਆ। ਜੇ ਮੰਨ ਲਓ ਕਿਸੇ ਨੂੰ Deport ਕਰਨਾ, ਦੁਨੀਆ ਭਰ ਦੇ ਵਿੱਚੋਂ ਬੜੇ ਬੰਦੇ Deport ਹੁੰਦੇ ਆ, ਪਰ ਇਹ ਕੀ ਕਾਰਨ ਆ ਵੀ ਭਾਈ ਇਸ ਤਰੀਕੇ ਦੇ ਨਾਲ? ਅਸਲ ਦੇ ਵਿੱਚ ਟਰੰਪ ਨੇ ਇੱਕ ਸਾਈਨ ਦਿੱਤਾ, ਉਹਨੇ ਇੱਕ ਸੰਕੇਤ ਦਿੱਤਾ ਕਿ ਭਾਈ ਖਬਰ ਬਹੁਤ ਵੱਡੀ ਬਣੇ, ਮੇਰਾ ਖਿਆਲ ਆ ਵੀ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਵੈਸੇ ਤਾਂ ਚਲੋ ਇਸ ਤੋਂ ਚਾਰ ਪੰਜ ਗੁਣਾ ਘੱਟ ਖਰਚੇ ਦੇ ਵਿੱਚ ਇਹ ਮੁੰਡੇ ਭੇਜੇ ਜਾ ਸਕਦੇ ਸੀਗੇ, ਹੋਰ ਵੀ ਬੜੇ ਆ ਜਿਹੜੇ ਕਿ ਇਸ ਤਰੀਕੇ ਨਾਲ ਭੇਜੇ ਜਾਣੇ ਆ। ਪਰ ਗੱਲ ਇਹ ਜੀ ਕਿ ਉਹਨੇ ਇਸ ਇਹ ਸਾਰਾ ਪ੍ਰਬੰਧ ਕਿਉਂ ਕੀਤਾ? ਉਹ ਦੁਨੀਆ ਭਰ ਦੇ ਵਿੱਚ ਇਹ ਖਬਰ ਬਹੁਤ ਵੱਡੀ ਸ਼ਾਇਦ ਬਣਾਉਣੀ ਚਾਹੁੰਦਾ ਸੀ ਟਰੰਪ ਕਿ ਭਾਈ ਮੈਂ ਸਮਝੌਤਾ ਨਹੀਂ ਕਰਦਾ ਤੇ ਆਹ ਦੇਖੋ ਜਿਹੜੇ ਵੀ ਸਾਡੇ ਦੇਸ਼ ਦੇ ਵਿੱਚ ਗਲਤ ਵੜਨਗੇ ਗਲਤ ਤਰੀਕੇ ਦੇ ਨਾਲ, ਬੇੜੀਆਂ ਪਾ ਕੇ ਤੇ ਹੱਥਕੜੀਆਂ ਲਾ ਕੇ ਤੇ ਫੌਜੀ ਜਹਾਜ਼ਾਂ ਰਾਹੀਂ ਛੱਡ ਕੇ ਆਵਾਂਗੇ, ਕਿਉਂਕਿ ਸਾਡੇ ਲਈ ਇਹ ਫੌਜ ਦੀ ਕਾਰਵਾਈ ਵਰਗੀ ਗੱਲ ਆ। ਸ਼ਾਇਦ ਉਹ ਇਸ ਤਰੀਕੇ ਨਾਲ ਸੰਕੇਤ ਦੇਣਾ ਚਾਹੁੰਦਾ ਸੀ ਵੀ ਸਾਡੇ ਦੇਸ਼ ਦੇ ਦੁਸ਼ਮਣ ਆ ਇਹ ਜਿਹੜੇ ਸਾਡੇ ਦੇਸ਼ ਦੇ ਵਿੱਚ ਵੜਨਗੇ ਤੇ ਇਹ ਤਾਂ ਫੌਜੀ ਕਾਰਵਾਈ ਤੋਂ ਘੱਟ ਗੱਲ ਨਹੀਂ ਅਸੀਂ ਕਰਨੀ ਜੀ। ਉਸ ਤੋਂ ਅਗਲੀ ਗੱਲ ਇਹ ਵੀ ਇਹ ਜਿਹੜੇ ਤੀਹ ਮੁੰਡੇ ਇਹਦੇ ਵਿੱਚ Punjabi ਆ, ਜਿਹੜੇ ਇੱਕ ਸੌ ਚਾਰ ਜਣੇ ਆਏ ਆ, ਤੇਤੀ ਜਣੇ ਇਹਦੇ ਵਿੱਚ ਗੁਜਰਾਤੀ ਆ, ਤੇਤੀ ਇਹਦੇ ਵਿੱਚ ਹਰਿਆਣਵੀ ਆ, ਕੁਝ ਮੁੰਡੇ ਚੰਡੀਗੜ੍ਹ ਦੇ ਆ, ਕੁਝ ਕੁ ਮੁੰਡੇ ਯੂਪੀ ਦੇ ਆ, ਤੇਰਾਂ ਚੌਦਾਂ ਨਾਬਾਲਗ ਵੀ ਆ। ਸੋ ਇਸ ਤਰੀਕੇ ਦਾ ਵੇਰਵਾ ਆਇਆ। ਪਰ ਹੁਣ ਨਾ ਲੋਕਾਂ ਦੇ ਬੜੇ ਵਿਚਾਰ ਆ ਰਹੇ ਆ ਇਹਨਾਂ ਮੁੰਡਿਆਂ ਦੇ, ਇਹਨਾਂ ਦੇ ਮਾਪਿਆਂ ਦੇ ਜਿਹੜੇ ਵਾਪਸ ਆਏ Deport ਹੋ ਕੇ, ਤੇ ਇਹਨਾਂ ਦੇ ਇੰਟਰਵਿਊ ਆਉਣ ਲੱਗ ਪਏ ਆ, ਇਹਨਾਂ ਦੀਆਂ ਖਬਰਾਂ ਆਉਣ ਲੱਗ ਪਈਆਂ। ਬਹੁਤਿਆਂ ਨੇ ਮਾਪਿਆਂ ਨੇ ਜਾਂ ਮੁੰਡਿਆਂ ਨੇ ਗੱਲ ਕਹੀ ਹੈ ਕਿ ਅਸੀਂ ਚਾਲੀ ਤੋਂ ਲੈ ਕੇ ਤੇ ਪਚਵੰਜਾ ਲੱਖ ਰੁਪਈਆ ਲਾ ਕੇ ਡੌਂਕੀ ਦੇ ਰਾਹੀਂ ਗਏ ਆ। ਕਿਸੇ ਨੇ ਕਿਹਾ ਜੀ ਸਾਡਾ ਪੰਜਾਹ ਲੱਖ ਲੱਗਾ, ਕਿਸੇ ਨੇ ਕਿਹਾ ਜੀ ਸਾਡਾ ਤਰਵੰਜਾ ਲੱਖ ਲੱਗਾ, ਕਿਸੇ ਨੇ ਕਿਹਾ ਜੀ ਪੰਤਾਲੀ ਲੱਖ ਲੱਗਾ, ਕਿਸੇ ਨੇ ਕਿਹਾ ਜੀ ਤਰਤਾਲੀ ਲੱਖ ਲੱਗਾ, ਇਸ ਤਰੀਕੇ ਦੇ ਨਾਲ। ਪਰ ਕਈ ਤਾਂ ਪੰਦਰਵੇਂ ਦਿਨ ਹੀ ਵਾਪਸ ਆ ਗਏ ਆ ਤੇ ਕਈ ਛੇ ਮਹੀਨਿਆਂ ਬਾਅਦ ਵਾਪਸ ਆ ਗਏ ਆ। ਹੁਣ ਮੈਂ ਤਿੰਨ ਚਾਰ ਮੁੰਡਿਆਂ ਦੀਆਂ ਇੰਟਰਵਿਊ ਰਾਤ ਸੁਣੀਆਂ, ਉਹ ਕਹਿੰਦੇ ਜੀ ਅਸੀਂ ਪੰਜ ਛੇ ਮਹੀਨੇ ਪਹਿਲਾਂ ਘਰੋਂ ਨਿਕਲੇ ਸੀ ਤੇ ਪੰਦਰਾਂ ਦਿਨ ਪਹਿਲਾਂ ਹੀ ਅਸੀਂ ਉੱਥੇ America ਦੇ ਵਿੱਚ ਐਂਟਰ ਕੀਤਾ, ਉੱਥੇ ਸਾਨੂੰ ਫੜ ਲਿਆ। ਕਿਸੇ ਨੇ ਕਿਹਾ ਜੀ ਕਿ ਅਸੀਂ ਘਰੋਂ ਹੀ ਪੰਦਰਾਂ ਦਿਨ ਪਹਿਲਾਂ ਤੁਰੇ ਸੀ ਤੇ ਅਸੀਂ ਜਦੋਂ ਉੱਥੇ ਪਹੁੰਚੇ ਤੇ ਨਾਲ ਦੀ ਨਾਲ ਹੀ ਸਾਨੂੰ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਲਿਆ। ਕਿਸੇ ਨੇ ਕਿਹਾ ਜੀ ਕਿ ਅਸੀਂ ਤਿੰਨ ਮਹੀਨੇ ਪਹਿਲਾਂ ਘਰੋਂ ਨਿਕਲੇ ਸੀ, ਇਸ ਤਰੀਕੇ ਦੀ ਗੱਲ। ਤੁਸੀਂ ਇਹ ਦੇਖੋ ਵੀ ਏਜੰਟਾਂ ਦੇ ਰਾਹੀਂ ਕਿਵੇਂ ਭੇਜੇ ਗਏ ਆ, ਛੇ ਛੇ ਮਹੀਨੇ ਇਹ ਰਾਹ ਦੇ ਵਿੱਚ ਰਹੇ ਆ। ਮੁੰਡਿਆਂ ਨੇ ਕਈਆਂ ਨੇ ਕਿਹਾ ਜੀ ਪਹਿਲਾਂ ਸਾਨੂੰ ਯੂਰਪ ਲੈ ਗਏ, ਫਿਰ ਸਾਨੂੰ ਇੱਧਰ ਲੈ ਗਏ, ਫਿਰ ਸਾਨੂੰ ਇੱਧਰ ਲੈ ਗਏ। ਕਈਆਂ ਨੇ ਇਹ ਵੀ ਗੱਲ ਕਹੀ ਆ ਵੀ ਏਜੰਟ ਨੇ ਕਿਹਾ ਸੀ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗੇ, ਪਰ ਉਹਨਾਂ ਨੇ ਦੋ ਨੰਬਰ 'ਚ ਕਰਤਾ। ਦੇਖੋ ਸਾਡੀ ਇਹਨਾਂ ਮੁੰਡਿਆਂ ਦੇ ਨਾਲ ਹਮਦਰਦੀ ਆ, ਅਸੀਂ ਚਾਹੁੰਦੇ ਹਾਂ ਕਿ ਭਵਿੱਖ ਦੇ ਵਿੱਚ ਇਹਨਾਂ ਦੇ ਸਾਰੇ ਕਰਜ਼ੇ ਲਹਿ ਜਾਣ, ਪਰ ਮੈਂ ਇਹ ਨਹੀਂ ਮੰਨਦਾ ਵੀ ਇਹਨਾਂ ਦੇ ਨਾਲ ਕੋਈ ਟਰੰਪ ਨੇ ਧੱਕਾ ਕੀਤਾ। ਆਪਣੇ ਘਰ ਦੇ ਵਿੱਚ ਕੋਈ ਕੰਧ ਟੱਪ ਕੇ ਰਾਤ ਦੇ ਵੇਲੇ ਵੜਨਾ ਚਾਹਵੇ ਤੇ ਆਪਾਂ ਡਾਂਗ ਲੈ ਕੇ ਨਹੀਂ ਪੈਂਦੇ ਉਹਨੂੰ। ਤੇ ਟਰੰਪ ਨੇ ਵੀ ਇਹ ਗੱਲ ਕਹੀ ਹੈ, ਉਹ ਕਹਿੰਦੇ ਜੀ ਮੈਂ ਆਪਦੇ ਘਰੇ ਗਲਤ ਤਰੀਕੇ ਨਾਲ ਨਹੀਂ ਵੜਨ ਦੇਣਗੇ ਲੋਕ, ਤੇ ਬਸ ਗੱਲ ਇੰਨੀ ਹੈ। ਸਾਡੀ ਹਮਦਰਦੀ ਇਹ ਹੋ ਸਕਦੀ ਹੈ ਵੀ ਗਰੀਬ ਬੰਦੇ ਆ ਇਹ, ਪਰ ਉਹਨੇ ਗਰੀਬ ਬੰਦੇ ਬੁਲਾਏ ਨਹੀਂ ਸੀਗੇ ਵੀ ਭਾਈ ਪਲੀਜ਼ ਤੁਸੀਂ ਆਓ, ਮੈਂ ਤੁਹਾਡਾ welcome ਕਰਨਾ ਇੱਥੇ, ਤੇ ਫਿਰ ਉਹ ਬਾਅਦ ਦੇ ਵਿੱਚ ਮੁੱਕਰ ਗਿਆ। ਇਹ ਤਾਂ ਦੁਨੀਆ ਭਰ ਦੇ ਵਿੱਚ ਹੀ ਆ ਵੀ ਜੇ Bharat ਦੇ ਵਿੱਚ ਵੀ ਕੋਈ ਕੰਧਾਂ ਟੱਪ ਕੇ, ਬਾਰਡਰ ਟੱਪ ਕੇ ਤੇ ਐਂਟਰ ਕਰੂਗਾ, ਮੰਨ ਲਓ ਕੋਈ ਪਾਕਿਸਤਾਨੀ ਬੰਦਾ ਕਰਦਾ ਜਾਂ ਕੋਈ ਹੋਰ ਕਰਦਾ, ਤੇ ਇਹ ਤਾਂ ਮੈਂ ਸੋਚਦਾ ਵੀ ਇੱਕ ਗੱਲੋਂ ਤਾਂ ਉਹਨਾਂ ਨੇ ਚੰਗਾ ਇਹ ਦੇਖੋ ਕੀਤਾ ਵੀ ਉਹ ਆਪ ਛੱਡ ਕੇ ਗਏ ਆ। ਜੇ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਉਹ ਰੱਖਦੇ ਤੇ ਫਿਰ ਵੀ ਆਪਾਂ ਕੀ ਕਰ ਲੈਂਦੇ। ਸੋ ਗੱਲ ਇਹ ਜੀ ਕਿ ਜੋ ਕੁਝ ਹੁਣ ਵਾਪਰ ਗਿਆ, ਇਸ ਤੋਂ ਬਾਅਦ ਸਾਡੇ ਲਈ ਸਬਕ ਲੈਣ ਦੀ ਗੱਲ ਆ ਵੀ ਜੇ ਮੰਨ ਲਓ ਭਵਿੱਖ ਦੇ ਵਿੱਚ ਅਸੀਂ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਲਾ ਕੇ ਜਾਵਾਂਗੇ ਤੇ ਫਿਰ ਭਾਈ ਜ਼ਰੂਰੀ ਨਹੀਂ ਕਿ ਡੌਂਕੀ ਵਾਲੀ ਬਾਜ਼ੀ ਸਾਡੀ ਹਮੇਸ਼ਾ ਸਿੱਧੀ ਪੈ ਜੇ। ਹਾਂ, ਅਗਲੀ ਗੱਲ ਇਹ ਆ ਕਿ ਸਾਡੇ ਪੰਜਾਬੀਆਂ ਦੇ ਉੱਤੇ ਵੀ ਜ਼ਿੰਮੇਵਾਰੀ ਇੱਕ ਆਉਂਦੀ ਆ, ਕਿਉਂਕਿ ਅਸੀਂ Punjabi ਤਮਾਸ਼ਬੀਨ ਜਿਹੇ ਲੋਕ ਹੁੰਦੇ ਆ, ਟੀਚਰਾਂ ਕਰਦੀਆਂ ਜਾਣਦੇ ਹੁੰਦੇ ਆ। ਹਰ ਪਿੰਡ ਦੇ ਵਿੱਚ ਕੁਝ ਕੁ ਲੋਕ ਆ ਜਿਹੜੇ ਮੂਰਖ ਜਿਹੇ ਹੁੰਦੇ ਆ, ਜਿਹੜੇ ਕਿ ਚੱਬ ਕੇ ਗੱਲ ਕਰਦੇ ਆ, ਜਿਹੜੇ ਕਿ ਆਰ ਲਾਉਂਦੇ ਆ। ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਵਾਪਸ ਆਏ ਆ ਮੁੰਡੇ ਕੁੜੀਆਂ, ਇਹਨਾਂ ਨੂੰ ਹੌਸਲਾ ਦੇਣਾ, ਇਹਨਾਂ ਨੂੰ ਪਿਆਰ ਦੇਣਾ, ਇਹਨਾਂ ਨੂੰ ਸਤਿਕਾਰ ਦੇਣਾ, ਇਹ ਜ਼ਿੰਦਗੀ ਦੇ ਵਿੱਚ ਨਿਰਾਸ਼ ਨਾ ਹੋਣ, ਇਹਨਾਂ ਦੇ ਮਾਪੇ ਜ਼ਿੰਦਗੀ ਦੇ ਵਿੱਚ ਨਿਰਾਸ਼ ਨਾ ਹੋਣ। ਆਪਾਂ ਇਸ ਗੱਲ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਬਹੁਤੀ ਵਾਰ ਅਸੀਂ ਟੀਚਰਾਂ ਕਰ ਕਰਕੇ ਤੇ ਬੰਦੇ ਦਾ ਜਿਉਣਾ ਦੁੱਭਰ ਕਰ ਦਿੰਦੇ ਹੁੰਦੇ ਆ। ਬੰਦਾ ਪਹਿਲਾਂ ਦੁਖੀ ਹੁੰਦਾ, ਉੱਤੋਂ ਆਰ ਲਾ ਲਾ ਕੇ, ਉੱਤੋਂ ਅਲ ਪਾ ਪਾ ਕੇ ਤੇ ਅਸੀਂ ਹੋਰ ਖੱਜਲ ਕਰਦੇ ਹਾਂ। ਸੋ ਹੁਣ ਸਭ ਦੇ ਲਈ ਇਹ ਜ਼ਿੰਮੇਵਾਰੀ ਆ, ਪਰ ਹਾਂ ਭਵਿੱਖ ਦੇ ਵਿੱਚ ਕੋਈ ਏਦਾਂ ਨਾ ਜਾਣ ਦੀ ਕੋਸ਼ਿਸ਼ ਕਰੇ। ਹਾਂ, ਹੋ ਸਕਦਾ ਵੀ ਭਾਈ ਭਵਿੱਖ ਦੇ ਵਿੱਚ ਕੁਝ ਏਜੰਟਾਂ ਦੇ ਨਾਂ ਵੀ ਸਾਹਮਣੇ ਆਉਣ ਵੀ ਉਹਨਾਂ ਨੇ ਗਲਤ ਤਰੀਕੇ ਦੇ ਨਾਲ ਸਾਨੂੰ ਭੇਜਿਆ ਸੀ। ਹੋ ਸਕਦਾ ਜਿਨ੍ਹਾਂ ਨੇ ਗਲਤ ਭੇਜਿਆ ਤੇ ਉਹਨਾਂ ਨੇ ਉੱਤੇ ਕਾਰਵਾਈ ਵੀ ਹੋ ਜੇ। ਪਰ ਮੇਰੀ ਬੇਨਤੀ ਹੈ ਪੰਜਾਬੀਆਂ ਨੂੰ ਵੀ ਲਾਈ ਲੱਗ ਨਾ ਬਣੋ, ਵੀ ਉਦੋਂ ਆਪਾਂ ਚੁੱਪਚਾਪ ਜਾ ਕੇ ਪੈਸੇ ਫੜਾ ਦਿੰਦੇ ਹਾਂ ਵੀ ਆਹ ਲਓ ਜੀ, ਕਦੋਂ ਕੰਨ ਕਿਸੇ ਦੇ ਕੋਲੇ ਖਬਰ ਨਾ ਨਿਕਲੇ। ਜਦੋਂ ਮੁੰਡਾ ਪਹੁੰਚ ਗਿਆ ਉਦੋਂ ਹੀ ਇੰਸਟਾਗ੍ਰਾਮ ਤੇ ਫੋਟੋ ਪੈਣੀ ਚਾਹੀਦੀ ਆ, ਬਸ ਉਦੋਂ ਆਪੇ ਸ਼ਰੀਕਾਂ ਨੂੰ ਆਹ ਪਤਾ ਲੱਗ ਜਾਊਗਾ। ਸੋ ਭਾਈ ਇਹਨਾਂ ਗੱਲਾਂ ਤੋਂ ਥੋੜ੍ਹਾ ਜਿਹਾ ਆਪਾਂ ਉੱਤੇ ਉੱਠ ਗਏ। ਜੋ ਹੋ ਗਿਆ ਬਹੁਤ ਮੰਦਭਾਗਾ ਹੋ ਗਿਆ, ਤੁਹਾਡੇ ਪੈਸੇ ਬਹੁਤ ਲੱਗੇ, ਅੱਧਾ ਕਰੋੜ ਥੋੜ੍ਹੀ ਰਕਮ ਨਹੀਂ ਹੁੰਦੀ। ਪਰ ਸਮਝਣ ਦੀ ਗੱਲ ਆ ਵੀ ਭਾਈ ਉਹਨੇ ਆਪਣੇ ਦੇਸ਼ ਦੇ ਬਾਰੇ ਸੋਚਿਆ, ਉਹਨੇ ਆਪਣੇ ਪੰਜਾਬੀਆਂ ਬਾਰੇ ਨਹੀਂ ਸੋਚਣਾ, ਤੇ ਸਾਰੇ ਦੇਸ਼ ਹੀ ਆਪੋ ਆਪਣੇ ਬਾਰੇ ਸੋਚਦੇ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਾਰੇ ਹੀ ਦੇਸ਼ ਜਿਹੜੇ ਨੇ ਉਹ ਆਪੋ ਆਪਣੇ ਬਾਰੇ ਹੀ ਸੋਚਦੇ ਨੇ। ਖੈਰ, ਇਹਨਾਂ ਦਾ ਭਵਿੱਖ ਚੰਗਾ ਹੋਵੇ, ਅਸੀਂ ਇਹਦੀ ਕਾਮਨਾ ਕਰਦੇ ਹਾਂ। ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਗੱਲ ਕਰਦੇ ਹਾਂ ਹੁਣ ਆਪਣੇ ਐਮ ਐਲ ਏਜ਼ ਦੀ। ਕਹਿੰਦੇ Punjab ਦੇ ਤਿੰਨ ਐਮ ਐਲ ਏ ਜਿਨ੍ਹਾਂ ਤੇ ਸੁਣਵਾਈ ਸ਼ੁਰੂ ਹੋ ਗਈ ਜੀ, ਕਿਹੜੇ ਕਿਹੜੇ ਨੇ ਇਹ?
ਦੇਖੋ ਜੀ, Punjab ਦੀ ਇੱਕ ਐਮ ਐਲ ਏ ਆ, ਉਹ ਹੈਗੀ ਜੀ ਅਨਮੋਲ ਗਗਨ ਮਾਨ। ਇੱਕ ਡਾਕਟਰ ਸੰਨੀ ਆਹਲੂਵਾਲੀਆ ਚੰਡੀਗੜ੍ਹ ਦੇ ਆ ਸੀਨੀਅਰ ਨੇਤਾ। ਐਮ ਐਲ ਏ ਦੇ ਵਿੱਚ ਇੱਕ ਆ ਜਾਂ ਦੋ ਆ ਤੇ ਕੁੱਲ ਤਿੰਨ ਚਾਰ ਜਣੇ ਆ। ਇਹ ਵੀਹ ਸੌ ਬਾਈ ਦਾ ਵਾਕਿਆ ਹੈਗਾ ਤੇ ਉਦੋਂ ਪਤਾ ਲੱਗਾ ਜੀ ਕਿ ਆਮ ਆਦਮੀ ਪਾਰਟੀ ਦੇ ਕੁਝ ਵਰਕਰ, ਕੁਝ ਵਿਧਾਇਕ, ਕੁਝ ਕੁ ਸੀਨੀਅਰ ਨੇਤਾ ਜਿਹੜੇ ਉਹ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਦਫ਼ਤਰ ਨੂੰ ਘੇਰਨ ਵਾਸਤੇ ਘਰੋਂ ਨਿਕਲੇ ਸੀਗੇ ਤੇ ਪਤਾ ਲੱਗਾ ਜੀ ਕਿ ਰਾਹ ਦੇ ਵਿੱਚ ਚੰਡੀਗੜ੍ਹ ਦੀ ਪੁਲਿਸ ਨੇ ਬੈਰੀਕੇਡਿੰਗ ਕੀਤੀ ਸੀ ਤੇ ਉਸ ਥਾਂ ਦੇ ਉੱਤੇ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਸੀ। ਉਹ ਧੱਕਾ ਮੁੱਕੀ ਦੇ ਵਿੱਚ ਕੁਝ ਕੁ ਪੁਲਿਸ ਮੁਲਾਜ਼ਮ ਡਿੱਗ ਪਏ ਸੀ, ਕਈਆਂ ਦੇ ਮਾੜੀ ਮੋਟੀ ਸੱਟ ਵੱਜੀ ਸੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ ਇਹਨਾਂ ਆਪ ਆਗੂਆਂ ਦੇ ਵਿੱਚੋਂ ਕੁਝ ਇੱਕ ਦੇ ਉੱਤੇ, ਤੇ ਇਸ ਮਸਲੇ ਦੀ ਹੁਣ ਸੁਣਵਾਈ ਸ਼ੁਰੂ ਹੋਈ ਆ। ਸੋ ਅਨਮੋਲ ਗਗਨ ਮਾਨ ਵੀ ਉਹਦੇ ਵਿੱਚ ਹੈ, ਡਾਕਟਰ ਸੰਨੀ ਆਹਲੂਵਾਲੀਆ ਵੀ ਉਹਦੇ ਵਿੱਚ ਹੈ, ਕਈ ਹੋਰ ਉਹਦੇ ਵਿੱਚ ਹੈਗੇ ਆ। ਸੋ ਦੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਇਹ ਜੀ ਕਿ ਸਮੇਂ ਸਮੇਂ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਦਫ਼ਤਰ ਘੇਰਨਾ ਜਾਂ Punjab ਸਰਕਾਰ ਦੇ ਵੱਖ-ਵੱਖ ਮੰਤਰੀਆਂ ਦੇ ਘਰ ਘੇਰਨੇ ਜਾਂ ਮੁੱਖ ਮੰਤਰੀ ਦੀ ਕੋਠੀ ਘੇਰਨ ਦੀ ਕੋਸ਼ਿਸ਼ ਕਰਨੀ ਜਾਂ ਰਾਜਪਾਲ ਹਾਊਸ ਘੇਰਨ ਦੀ ਕੋਸ਼ਿਸ਼ ਕਰਨੀ ਜਾਂ ਕੋਈ ਹੋਰ ਕੋਈ ਵਿਧਾਨ ਸਭਾ ਦੇ ਮੂਹਰੇ ਜਾਣ ਦੀ ਕੋਸ਼ਿਸ਼ ਕਰਨੀ, ਇਹ ਯਤਨ ਕਈ ਲੋਕ ਕਰਦੇ ਹੁੰਦੇ ਆ ਵੱਖ-ਵੱਖ ਮੰਗਾਂ ਦੇ ਕਰਕੇ, ਤੇ ਕਈ ਵਾਰੀ ਨਹੀਂ ਵੀ ਉਹ ਪਹੁੰਚ ਸਕਦੇ, ਪਰ ਉਹਨਾਂ ਦੇ ਉੱਤੇ ਪਰਚੇ ਹੁੰਦੇ ਵੀ ਜੇਕਰ ਧੱਕਾ ਮੁੱਕੀ ਕਰਦੇ, ਜੇਕਰ ਬੈਰੀਕੇਡਿੰਗ ਕਰਦੇ ਆ, ਨੂੰ ਤੋੜਦੇ ਆ, ਤੇ ਉਹੀ ਕਾਰਨ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਡੱਲੇਵਾਲ ਹੋਰਾਂ ਦਾ ਜਿਹੜਾ ਮਰਨ ਵਰਤ ਹੈ ਬਹੱਤਰਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਡੱਲੇਵਾਲ ਸਾਹਿਬ ਦਾ ਮਰਨ ਵਰਤਾ ਜਿਹੜਾ ਬਹੱਤਰਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਤੇ ਲੰਘੇ ਕੱਲ੍ਹ ਬਹੱਤਰਵੇਂ ਦਿਨ ਦੇ ਵਿੱਚ ਜਿਹੜਾ ਦਾਖਲ ਹੋਇਆ ਉਹਨਾਂ ਦਾ ਮਰਨ ਵਰਤ, ਤੇ ਅੱਜ ਤਿਹੱਤਰਵਾਂ ਦਿਨ ਚੱਲ ਰਿਹਾ ਜੀ। ਸੋ ਤਿਹੱਤਰਵੇਂ ਦਿਨ ਦੇ ਵਿੱਚ ਉਹਨਾਂ ਦੀ ਸਿਹਤ ਠੀਕ ਰਹੇ ਜੀ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਮੈਂ ਬੇਨਤੀ ਪਹਿਲਾਂ ਵੀ ਕੀਤੀ ਸੀ ਵੀ ਭਾਈ ਹੁਣ ਵੀ ਕਰਦਾ ਕਿ ਸਾਰੇ ਜਾਣੇ ਗਿਆਰਾਂ ਤੋਂ ਲੈ ਕੇ ਤੇਰਾਂ ਤਰੀਕ ਤੱਕ ਹੋਣ ਵਾਲੀਆਂ ਮਹਾ ਪੰਚਾਇਤਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ। ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਜ਼ਰੂਰਤ ਹੈ ਵੀ ਆਪਾਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਨਾਲ ਉਹਨਾਂ ਨੇ ਇੱਕ ਹੋਰ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਜਿਹੜੇ ਹਰਿਆਣੇ ਦੇ ਕਿਸਾਨ ਸਹਿਯੋਗ ਦੇ ਰਹੇ ਆ, ਮੈਂ ਸਭ ਦਾ ਦਿਲੀ ਤੌਰ ਤੇ ਬਹੁਤ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਕਿਹਾ ਜੀ ਸਮੇਂ ਦੀ ਇਹ ਬਹੁਤ ਵੱਡੀ ਜ਼ਰੂਰਤ ਹੈ ਕਿ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ, ਕਿਉਂਕਿ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਹਰਿਆਣੇ ਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆ ਜਿਹੜੇ ਉਹ ਪੰਜਾਹ ਪਿੰਡਾਂ ਦਾ ਪਾਣੀ ਲੈ ਕੇ ਉੱਥੇ ਪਹੁੰਚੇ ਸੀ ਤਾਂ ਜੋ ਉਹਨਾਂ ਨੂੰ ਜਲ ਵੱਖ-ਵੱਖ ਪਿੰਡਾਂ ਦਾ ਦਿੱਤਾ ਜਾਵੇ ਏਕਤਾ ਦੇ ਪ੍ਰਗਟਾਵੇ ਦੇ ਲਈ। ਸੋ ਇਸ ਤਰੀਕੇ ਦੀ ਭਾਈ ਜਾਣਕਾਰੀ ਆਈ ਹੈ, ਦੇਖਦੇ ਭਾਈ ਅੱਗੇ ਕੀ ਬਣਦਾ। ਗੱਲ ਇਹ ਆ ਕਿ ਚੌਦਾਂ ਤਰੀਕ ਦੇ ਉੱਤੇ ਟੇਕ ਆ, ਚੌਦਾਂ ਨੂੰ ਕੀ ਬਣਦਾ ਸਭ ਦਾ ਧਿਆਨ ਇਹਦੇ ਵੱਲ ਟਿਕਿਆ ਹੋਇਆ ਵੀ ਚੌਦਾਂ ਨੂੰ ਆਹ ਹੋਣਾ, ਚੌਦਾਂ ਨੂੰ ਆਹ ਨਹੀਂ ਹੋਣਾ। ਜੇ ਚੌਦਾਂ ਤਰੀਕ ਨੂੰ ਮੰਨ ਲਓ ਕੇਂਦਰ ਦੀ ਸਰਕਾਰ ਦੇ ਮੰਤਰੀ ਸੋਹਣੀ ਕੋਈ ਗੱਲ ਮੰਨ ਲੈਂਦੇ ਆ ਤਾਂ ਸਾਨੂੰ ਇਸ ਗੱਲ ਦੇ ਉੱਤੇ ਮਾਣ ਹੋਊਗਾ ਵੀ ਭਾਈ ਆਹ ਦੇਖੋ ਕਮਾਲ ਹੋ ਗਈ ਆ ਤੇ ਸੰਘਰਸ਼ ਰੰਗ ਲੈ ਕੇ ਆਇਆ। ਤੇ ਹੋ ਸਕਦਾ ਭਾਈ ਉਸ ਦਿਨ ਉਹ ਇਹ ਗੱਲ ਕਹਿਣ ਕਿ ਭਾਈ ਅਸੀਂ ਤੁਹਾਡੀਆਂ ਮੰਗਾਂ ਸੁਣ ਲਈਆਂ, ਅਸੀਂ ਆਪਣੇ ਆਕਾਵਾਂ ਨਾਲ ਜਾ ਕੇ ਰਾਏ ਕਰਨੀ ਆ ਤੇ ਉਸ ਤੋਂ ਬਾਅਦ ਸਿੱਟੇ ਦੇ ਉੱਤੇ ਪਹੁੰਚਾਂਗੇ, ਅਗਲੀ ਮੀਟਿੰਗ ਦੀ ਤਰੀਕ ਦੇ ਫੇਰ ਕੋਈ ਨਾ ਕੋਈ ਗੱਲ ਚੱਲੇ। ਸੋ ਕੁਛ ਵੀ ਹੋ ਸਕਦਾ, ਪਰ ਫਿਲਹਾਲ ਚੌਦਾਂ ਤਰੀਕ ਦੇ ਉੱਤੇ ਗੱਲ ਪਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਮਹਾਕੁੰਭ ਤੇ ਕਹਿੰਦੇ ਸਿਆਸਤ ਬਹੁਤ ਜ਼ਿਆਦਾ ਹੋ ਰਹੀ ਹੈ ਜੀ ਹੁਣ ਵੀ।
ਹਾਂ ਬਿਲਕੁਲ ਜੀ, ਮਹਾਕੁੰਭ ਦੇ ਉੱਤੇ ਸਿਆਸਤ ਹੋ ਰਹੀ ਆ, ਮਹਾਕੁੰਭ ਦੇ ਉੱਤੇ ਸਿਆਸਤ ਹੋਊਗੀ, ਇੱਥੇ ਸਿਆਸਤ ਹੀ ਹੁੰਦੀ ਆ ਹਰ ਗੱਲ ਦੇ ਉੱਤੇ। ਤੇ ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ ਕਿ ਇੱਥੇ ਚੱਲੀ ਕੀ ਕੀ ਜਾਂਦਾ, ਬਣੀ ਕੀ ਕੀ ਜਾਂਦਾ, ਕਿਉਂਕਿ ਇੱਕ ਪਾਸੇ ਮੈਂ ਅੱਗੇ ਵੀ ਗੱਲ ਦੱਸੀ ਸੀ ਵੀ ਸ਼ਰਧਾ ਦੀ ਡੁਬਕੀ ਵੀ ਆ, ਸਿਆਸਤ ਦੀ ਵੀ ਆ, ਬਿਜ਼ਨਸ ਦੀ ਵੀ ਆ, ਅੰਧ ਵਿਸ਼ਵਾਸ ਦੀ ਵੀ ਆ, ਬੜਾ ਕੁਝ ਉੱਥੇ ਚੱਲਦਾ ਹੈਗਾ। ਪਰ ਹੁਣ ਜਾਣਕਾਰੀ ਇਹ ਆਉਂਦੀ ਆ ਹਰ ਰੋਜ਼ ਹੀ ਵੀ ਭਾਈ ਉੱਥੇ ਮੌਤਾਂ ਦੀ ਗਿਣਤੀ ਤੀਹ ਹੀ ਨਹੀਂ, ਜ਼ਖਮੀਆਂ ਦੀ ਗਿਣਤੀ ਪੰਜਾਹ ਹੀ ਨਹੀਂ, ਇਹਦੇ ਤੋਂ ਬਹੁਤ ਜ਼ਿਆਦਾ ਹੈਗੀ ਆ। ਹੁਣ ਕੱਲ੍ਹ ਇੱਕ ਮੁੰਡੇ ਨੇ ਗੱਲ ਕਹੀ ਆ, ਉਹ ਕਹਿੰਦਾ ਵੀ ਮੇਰੀ ਮਾਤਾ ਦੀ ਵੀ ਮੌਤ ਭਗਦੜ ਦੇ ਵਿੱਚ ਹੋਈ ਆ, ਉਹਦੇ ਕਫਨ ਦੇ ਉੱਤੇ ਤਾਂ ਲਿਖਿਆ ਹੋਇਆ ਜੀ ਸੈਂਤੀ ਨੰਬਰ ਲਾਸ਼, ਤੇ ਪੈਰ ਦੀ ਤਲੀ ਦੇ ਉੱਤੇ ਲਿਖਿਆ ਹੋਇਆ ਤਰੇਹਠ ਨੰਬਰ ਲਾਸ਼। ਤੇ ਭਾਈ ਸਰਕਾਰ ਕਹਿੰਦੀ ਆ ਵੀ ਭਾਈ ਤੀਹ ਬੰਦੇ ਹੈਗੇ ਜਿਹਨਾਂ ਦੀ ਮੌਤ ਹੋਈ ਆ, ਤੇ ਫਿਰ ਕਫਨ ਤੇ ਸੈਂਤੀ ਤੇ ਪੈਰ ਦੀ ਤਲੀ ਦੇ ਉੱਤੇ ਤਰੇਹਠ ਕਿਉਂ ਲਿਖਿਆ ਸੀਗਾ, ਇਹ ਦੱਸ ਦਿੱਤਾ ਜਾਵੇ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਆ ਰਹੀਆਂ ਜਿਹੜੀਆਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਕਰਦੀਆਂ। ਦੇਖੋ, ਜਿਨ੍ਹਾਂ ਦੇ ਤੁਰ ਗਏ ਸਭ ਤੋਂ ਵੱਧ ਦੁੱਖ ਉਹਨਾਂ ਨੂੰ ਆ, ਉਹਨਾਂ ਨੂੰ ਹੀ ਰਹਿਣਾ। ਬਾਕੀ ਤਾਂ ਮੀਡੀਏ ਨੂੰ, ਬਾਕੀ ਨੇਤਾਵਾਂ ਨੂੰ, ਉਹਨਾਂ ਨੂੰ ਕੀ ਫਰਕ ਪੈਂਦਾ? ਉਹਨਾਂ ਵਾਸਤੇ ਤਾਂ ਤੀਹ ਵੋਟਾਂ ਹੀ ਮਰੀਆਂ ਨਾ, ਉਹਨਾਂ ਵਾਸਤੇ ਤੀਹ ਬੰਦੇ ਥੋੜ੍ਹੀ ਮਰੇ ਆ। ਉਹਨਾਂ ਨੇ ਤਾਂ ਆਪਦੇ ਆਪ ਨੂੰ ਸਹੀ ਸਾਬਤ ਕਰਨਾ। ਮੈਨੂੰ ਕੱਲ੍ਹ ਬੜਾ ਦੁੱਖ ਹੋਇਆ, ਹੇਮਾ ਮਾਲਿਨੀ ਨੇ ਇਹ ਗੱਲ ਕਹੀ ਆ, ਉਹ ਕਹਿੰਦੀ ਛੋਟੀਆਂ ਮੋਟੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ, ਜੇ ਇਹਨਾਂ ਦੀ ਪਾਰਟੀ ਦੀ ਹੀ ਮੰਨੀਏ ਬੀਜੇਪੀ ਦੀ, ਤਾਂ ਇੱਥੇ ਭਾਈ ਤੀਹ ਲੋਕ ਮਰੇ ਆ, ਤੀਹ ਸ਼ਰਧਾਲੂ ਮਰੇ ਆ, ਤੇ ਤੀਹਾਂ ਨੂੰ ਮਰਨ ਨੂੰ ਤਾਂ ਇਹ ਕਹਿੰਦੇ ਵੀ ਛੋਟੀਆਂ ਮੋਟੀਆਂ ਗੱਲਾਂ, ਇਹਨਾਂ ਦੀ ਪਤਾ ਨਹੀਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਲੋਕ ਮੁੱਕਣ ਤੇ ਫੇਰ ਕੋਈ ਵੱਡੀ ਗੱਲ ਇਹਨਾਂ ਨੂੰ ਲੱਗੂਗੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Punjab ਦੀ ਰਾਜਨੀਤੀ ਜਿਹੜੀ ਹੈ, ਕਹਿੰਦੇ ਕਿ Delhi ਦੇ ਨਤੀਜੇ Punjab ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਨਗੇ, ਇਹ ਤਾਂ ਆਪਾਂ ਗੱਲ ਕਰ ਲਈ, ਪਰ ਇਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਵੇਂ ਲੋਕ ਕਹਿ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ ਗਵਾਚ ਗਏ, ਆਹ ਹੋ ਗਿਆ, ਉਹ ਹੋ ਗਿਆ, Punjab ਦੇ ਵੱਲ ਹੁਣ ਖਿਆਲ ਕਰਨਗੇ ਕਿ ਨਹੀਂ?
ਦੇਖੋ, ਇਹ ਤਾਂ ਹੁਣ ਸਮਾਂ ਦੱਸੂ ਜੀ, ਉਹਨਾਂ ਦੇ ਵੱਲੋਂ ਕੀਤੇ ਗਏ ਕੰਮ ਬਿਆਨ ਕਰਨਗੇ ਕਿ ਉਹਨਾਂ ਨੂੰ Punjab ਦੇ ਵੱਲ ਖਿਆਲ ਹੈ ਕਿ ਨਹੀਂ ਹੈ। ਫਿਲਹਾਲ ਤਾਂ ਭਾਈ Punjab ਲਵਾਰਸ ਜਿਹਾ ਛੱਡਿਆ ਪਿਆ, ਕਿਉਂਕਿ ਅਕਤੂਬਰ ਵੀਹ ਸੌ ਚੌਵੀ ਤੋਂ ਬਾਅਦ ਮੀਟਿੰਗ ਹੀ ਨਹੀਂ ਹੋਈ ਸੀ। ਅਕਤੂਬਰ ਵੀਹ ਸੌ ਚੌਵੀ ਤੋਂ ਬਾਅਦ ਮੀਟਿੰਗ ਹੋਈ ਹੀ ਨਹੀਂ, ਅੱਜ ਤੱਕ ਮੀਟਿੰਗ ਨਹੀਂ ਹੋਈ ਇੱਥੇ ਕੈਬਨਿਟ ਮੰਤਰੀਆਂ ਦੀ, ਕਿਉਂਕਿ ਕਦੇ ਕੋਈ ਆ ਗਈ ਚੋਣ, ਕਦੇ ਕੋਈ ਚੋਣ ਆ ਗਈ, ਕਦੇ ਕੋਈ ਚੋਣ ਆ ਗਈ, ਇਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਰਹੀਆਂ। ਸੋ ਅਸੀਂ ਚਾਹੁੰਦੇ ਹਾਂ ਜੀ ਕਿ Punjab ਦੇ ਵਿੱਚ ਸਾਰਾ ਕੁਝ ਠੀਕ ਹੋਵੇ, Punjab ਦੇ ਸਭੇ ਮਸਲੇ ਹੱਲ ਹੋਣ, ਪਰ ਭਾਈ ਮਸਲੇ ਹੱਲ ਕਰਨ ਦੇ ਲਈ ਨੀਤਾਂ ਵੀ ਵਧੀਆ ਚਾਹੀਦੀਆਂ ਤੇ ਸਾਰੇ ਹੀ ਖਿਆਲ ਵਧੀਆ ਚਾਹੀਦੇ ਆ। ਇਹ ਨਹੀਂ ਹੁੰਦਾ ਵੀ ਭਾਈ ਜਿੱਤ ਗਏ ਤੇ ਹੁਣ ਆਪਾਂ ਕੀ ਲੈਣਾ, ਕਿਉਂਕਿ ਇਹਨਾਂ ਲੋਕਾਂ ਤੱਕ, ਇਹਨਾਂ ਵੋਟਰਾਂ ਤੱਕ ਤਾਂ ਵਾਰ-ਵਾਰ ਜ਼ਰੂਰਤਾਂ ਪੈਣੀਆਂ ਹੀ ਆ। ਦੇਖਦੇ ਭਾਈ ਹੁਣ ਅੱਗੇ ਕੀ ਬਣਦਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।